ਤਿੰਨੋਂ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ। ਖਾਲਸਾ ਜੀ, ਉਹਨਾਂ ਨੂੰ ਪਤਾ ਹੀ ਨਹੀਂ, ਪੰਦਰਾਂ ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ।
Punjab ਵਿਧਾਨ ਸਭਾ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਪਰ ਇਸ ਚੀਜ਼ ਦੇ ਉੱਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਤਾਂ ਪਹਿਲਾਂ ਹੀ ਅਸੀਂ ਲਾਗੂ ਕਰ ਚੁੱਕੇ ਹਾਂ, ਪਰ ਫਿਰ ਕਿਉਂ ਦੁਬਾਰਾ ਡਰਾਮੇ ਕੀਤੇ ਜਾ ਰਹੇ ਨੇ? ਇਹ ਕਹਿਣਾ ਹੈ Sukhbir Badal ਦਾ।
ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਹੈ, ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ, ਸ਼੍ਰੀ ਲਾਓ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ। ਹੁਣ ਮੈਂ ਕੱਲ ਅਖਬਾਰ ਦੀ ਅੱਜ ਹੈਡਲਾਈਨ ਹੈ ਕਿ ਜੀ ਤਿੰਨੋਂ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ। ਖਾਲਸਾ ਜੀ, ਉਹਨਾਂ ਨੂੰ ਪਤਾ ਹੀ ਨਹੀਂ, ਪੰਦਰਾਂ ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ। ਤੁਹਾਡੀ ਸਰਕਾਰ ਅਕਾਲੀ ਦਲ ਨੇ ਪੰਦਰਾਂ ਸਾਲ ਪਹਿਲੇ ਹੋਲੀ ਸਿਟੀ ਡਿਕਲੇਅਰ ਕੀਤਾ। ਤੁਸੀਂ ਦੇਖੋ, ਹੋਲੀ ਸਿਟੀ ਨਹੀਂ, ਜਿੰਨੇ ਅਨੰਦਪੁਰ ਸਾਹਿਬ ਦੀ ਚਾਰੋਂ ਤਰਫ ਸੇਵਾ ਹੋਈ ਹੈ, ਸੰਭਾਲ ਹੋਈ ਹੈ, ਡਿਵੈਲਪਮੈਂਟ ਹੋਈ ਹੈ, ਸੌ ਪਰਸੈਂਟ ਅਕਾਲੀ ਸਰਕਾਰ ਨੇ ਕੀਤੀ ਹੈ। ਅੰਮ੍ਰਿਤਸਰ ਸਾਹਿਬ ਲੈ ਲਓ, ਤਲਵੰਡੀ ਸਾਹਿਬੋਂ ਲੈ ਲਓ। ਗੁਰੂ ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਨੇ ਕਿਹਾ, ਅਸੀਂ ਮੀਟਿੰਗ ਸੀ ਕੈਬਨਿਟ 'ਚ, ਉਹਨਾਂ ਨੇ ਕਿਹਾ ਕਿ ਜਿੱਥੇ ਜਿੱਥੇ ਆਪਣੇ ਇਤਿਹਾਸਿਕ ਸ਼ਹਿਰ ਹੈ, ਜਿੱਥੇ ਗੁਰੂ ਸਾਹਿਬ ਗਏ ਹੈ, ਸਭ ਤੋਂ ਪਹਿਲੇ ਪੈਸਾ ਉੱਥੇ ਲਾ ਕੇ ਡਿਵੈਲਪ ਕਰੋ। ਤੇ ਭਾਵੇਂ ਤੁਸੀਂ ਤਰਨਤਾਰਨ ਸਾਹਿਬ ਚਲੇ ਜਾਓ, ਸਭ ਤੋਂ ਪਹਿਲੇ ਉੱਥੇ ਸਾਰੀ ਡਿਵੈਲਪਮੈਂਟ ਕੀਤੀ। ਕਿਉਂ? ਤੁਹਾਡੇ ਕੋਲ ਸਿਆਸੀ ਤਾਕਤ ਸੀ। ਤਿੰਨੋਂ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ। ਖਾਲਸਾ ਜੀ, ਉਹਨਾਂ ਨੂੰ ਪਤਾ ਹੀ ਨਹੀਂ, ਪੰਦਰਾਂ ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ।
Punjab ਵਿਧਾਨ ਸਭਾ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਪਰ ਇਸ ਚੀਜ਼ ਦੇ ਉੱਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਤਾਂ ਪਹਿਲਾਂ ਹੀ ਅਸੀਂ ਲਾਗੂ ਕਰ ਚੁੱਕੇ ਹਾਂ, ਪਰ ਫਿਰ ਕਿਉਂ ਦੁਬਾਰਾ ਡਰਾਮੇ ਕੀਤੇ ਜਾ ਰਹੇ ਨੇ? ਇਹ ਕਹਿਣਾ ਹੈ Sukhbir Badal ਦਾ।
ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਹੈ, ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ, ਸ਼੍ਰੀ ਲਾਓ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ। ਹੁਣ ਮੈਂ ਕੱਲ ਅਖਬਾਰ ਦੀ ਅੱਜ ਹੈਡਲਾਈਨ ਹੈ ਕਿ ਜੀ ਤਿੰਨੋਂ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ। ਖਾਲਸਾ ਜੀ, ਉਹਨਾਂ ਨੂੰ ਪਤਾ ਹੀ ਨਹੀਂ, ਪੰਦਰਾਂ ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ। ਤੁਹਾਡੀ ਸਰਕਾਰ ਅਕਾਲੀ ਦਲ ਨੇ ਪੰਦਰਾਂ ਸਾਲ ਪਹਿਲੇ ਹੋਲੀ ਸਿਟੀ ਡਿਕਲੇਅਰ ਕੀਤਾ। ਤੁਸੀਂ ਦੇਖੋ, ਹੋਲੀ ਸਿਟੀ ਨਹੀਂ, ਜਿੰਨੇ ਅਨੰਦਪੁਰ ਸਾਹਿਬ ਦੀ ਚਾਰੋਂ ਤਰਫ ਸੇਵਾ ਹੋਈ ਹੈ, ਸੰਭਾਲ ਹੋਈ ਹੈ, ਡਿਵੈਲਪਮੈਂਟ ਹੋਈ ਹੈ, ਸੌ ਪਰਸੈਂਟ ਅਕਾਲੀ ਸਰਕਾਰ ਨੇ ਕੀਤੀ ਹੈ। ਅੰਮ੍ਰਿਤਸਰ ਸਾਹਿਬ ਲੈ ਲਓ, ਤਲਵੰਡੀ ਸਾਹਿਬੋਂ ਲੈ ਲਓ। ਗੁਰੂ ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਨੇ ਕਿਹਾ, ਅਸੀਂ ਮੀਟਿੰਗ ਸੀ ਕੈਬਨਿਟ 'ਚ, ਉਹਨਾਂ ਨੇ ਕਿਹਾ ਕਿ ਜਿੱਥੇ ਜਿੱਥੇ ਆਪਣੇ ਇਤਿਹਾਸਿਕ ਸ਼ਹਿਰ ਹੈ, ਜਿੱਥੇ ਗੁਰੂ ਸਾਹਿਬ ਗਏ ਹੈ, ਸਭ ਤੋਂ ਪਹਿਲੇ ਪੈਸਾ ਉੱਥੇ ਲਾ ਕੇ ਡਿਵੈਲਪ ਕਰੋ। ਤੇ ਭਾਵੇਂ ਤੁਸੀਂ ਤਰਨਤਾਰਨ ਸਾਹਿਬ ਚਲੇ ਜਾਓ, ਸਭ ਤੋਂ ਪਹਿਲੇ ਉੱਥੇ ਸਾਰੀ ਡਿਵੈਲਪਮੈਂਟ ਕੀਤੀ। ਕਿਉਂ? ਤੁਹਾਡੇ ਕੋਲ ਸਿਆਸੀ ਤਾਕਤ ਸੀ।
ਤਿੰਨ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ। ਖਾਲਸਾ ਜੀ, ਉਹਨਾਂ ਨੂੰ ਪਤਾ ਹੀ ਨਹੀਂ, ਪੰਦਰਾਂ ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ।
Punjab ਵਿਧਾਨ ਸਭਾ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਪਰ ਇਸ ਚੀਜ਼ ਦੇ ਉੱਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਤਾਂ ਪਹਿਲਾਂ ਹੀ ਅਸੀਂ ਲਾਗੂ ਕਰ ਚੁੱਕੇ ਹਾਂ, ਪਰ ਫਿਰ ਕਿਉਂ ਦੁਬਾਰਾ ਡਰਾਮੇ ਕੀਤੇ ਜਾ ਰਹੇ ਨੇ? ਇਹ ਕਹਿਣਾ ਹੈ Sukhbir Badal ਦਾ।
ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਹੈ, ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ, ਸ਼੍ਰੀ ਲਾਓ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ। ਹੁਣ ਮੈਂ ਕੱਲ ਅਖਬਾਰ ਦੀ ਅੱਜ ਹੈਡਲਾਈਨ ਹੈ ਕਿ ਜੀ ਤਿੰਨ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ। ਖਾਲਸਾ ਜੀ, ਉਹਨਾਂ ਨੂੰ ਪਤਾ ਹੀ ਨਹੀਂ, ਪੰਦਰਾਂ ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ। ਤੁਹਾਡੀ ਸਰਕਾਰ ਅਕਾਲੀ ਦਲ ਨੇ ਪੰਦਰਾਂ ਸਾਲ ਪਹਿਲੇ ਹੋਲੀ ਸਿਟੀ ਡਿਕਲੇਅਰ ਕੀਤਾ। ਤੁਸੀਂ ਦੇਖੋ, ਹੋਲੀ ਸਿਟੀ ਨਹੀਂ, ਜਿੰਨੇ ਅਨੰਦਪੁਰ ਸਾਹਿਬ ਦੀ ਚਾਰੋਂ ਤਰਫ ਸੇਵਾ ਹੋਈ ਹੈ, ਸੰਭਾਲ ਹੋਈ ਹੈ, ਡਿਵੈਲਪਮੈਂਟ ਹੋਈ ਹੈ, ਸੌ ਪਰਸੈਂਟ ਅਕਾਲੀ ਸਰਕਾਰ ਨੇ ਕੀਤੀ ਹੈ। ਅੰਮ੍ਰਿਤਸਰ ਸਾਹਿਬ ਲੈ ਲਓ, ਤਲਵੰਡੀ ਸਾਹਿਬੋਂ ਲੈ ਲਓ। ਗੁਰੂ ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਨੇ ਕਿਹਾ, ਅਸੀਂ ਮੀਟਿੰਗ ਸੀ ਕੈਬਨਿਟ 'ਚ, ਉਹਨਾਂ ਨੇ ਕਿਹਾ ਕਿ ਜਿੱਥੇ ਜਿੱਥੇ ਆਪਣੇ ਇਤਿਹਾਸਿਕ ਸ਼ਹਿਰ ਹੈ, ਜਿੱਥੇ ਗੁਰੂ ਸਾਹਿਬ ਗਏ ਹੈ, ਸਭ ਤੋਂ ਪਹਿਲੇ ਪੈਸਾ ਉੱਥੇ ਲਾ ਕੇ ਡਿਵੈਲਪ ਕਰੋ। ਤੇ ਭਾਵੇਂ ਤੁਸੀਂ ਤਰਨਤਾਰਨ ਸਾਹਿਬ ਚਲੇ ਜਾਓ, ਸਭ ਤੋਂ ਪਹਿਲੇ ਉੱਥੇ ਸਾਰੀ ਡਿਵੈਲਪਮੈਂਟ ਕੀਤੀ। ਕਿਉਂ? ਤੁਹਾਡੇ ਕੋਲ ਸਿਆਸੀ ਤਾਕਤ ਸੀ।